ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। Waheguru ji ਕਾ ਖਾਲਸਾ, Waheguru ji ਕੀ ਫਤਿਹ। ਅੱਜ ਦਾ ਅੰਮ੍ਰਿਤ ਵੇਲੇ ਦਾ ਮੁੱਖ ਵਾਕ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀ ਦੀ ਰਸਨਾ ਤੋਂ ਉਚਾਰਨ ਕੀਤੀ ਹੋਈ ਅੰਮ੍ਰਿਤ ਬਾਣੀ ਜੈਤਸਰੀ ਬਾਣੀ ਦੇ ਅੰਦਰ ਛੇ ਸੌ ਸਤਾਨਵੇਂ ਅੰਗ ਦੇ ਉੱਪਰ ਦਰਜ ਕਰਨਾ ਕੀਤਾ। ਸਤਿਗੁਰਾਂ ਨੇ ਕਿਰਪਾ ਕੀਤੀ ਹੈ ਸਾਡੇ ਜੀਵਨ ਨੂੰ ਸਫਲ ਬਣਾਉਣ ਦਾ ਯਤਨ ਬਖਸ਼ਦਿਆਂ ਹੋਇਆਂ ਨਾਮਹੀਣ ਪੁਰਸ਼ ਦੀ, ਨਿਗੁਰੇ ਬੰਦੇ ਦੀ ਦੁਰਦਸ਼ਾ ਦੀ ਗੱਲ ਕਰਦੇ ਨੇ ਸਤਿਗੁਰ ਪਾਤਸ਼ਾਹ ਜੀ ਕਿ ਉਹਨਾਂ ਦੀ ਕੁੱਲ ਦਾ, ਖਾਨਦਾਨ ਦੇ ਪਿਤਾ ਦਾ, ਮਾਤਾ ਦੀ ਦੁਰਦਸ਼ਾ ਫਿਰ ਆਉਣ ਵਾਲੇ ਜਨਮ ਵਿੱਚ ਕਿੱਦਾਂ ਦੀ ਹੁੰਦੀ ਹੈ। ਜਿਹੜੇ ਮਾਪੇ ਆਪਣੇ ਬੱਚਿਆਂ ਨੂੰ ਰੱਬ ਦੇ ਸ਼ੁਕਰਾਨੇ ਦੇ ਵਿੱਚ ਨਹੀਂ ਜੋੜਦੇ, ਉਹ ਰੱਬ ਦਾ ਸ਼ੁਕਰਾਨਾ ਨਹੀਂ ਕਰਦੇ, ਤਾਂ ਸਤਿਗੁਰੂ ਜੀ ਨੇ ਮਾਤਾ ਨੂੰ ਖਾਸ ਕਰਕੇ ਤਾੜਨਾ ਕਰਨਾ ਕੀਤਾ, ਜਿਹੜੀ ਆਪਣੇ ਬੱਚਿਆਂ ਨੂੰ ਭਵਿੱਖ ਬਣਾਉਣ ਵਾਸਤੇ ਫਿਊਚਰ ਦੇ ਵਿੱਚ ਆਉਣ ਦਾ ਸਮਾਂ ਦੱਸ ਰਹੀ ਹੈ। ਜਿਹੜੀ ਮਾਂ ਆਪਣੇ ਬੱਚਿਆਂ ਨੂੰ ਬਾਣੀ ਨਾਲ, ਰੱਬ ਦੇ ਸ਼ੁਕਰਾਨੇ ਨਾਲ ਨਹੀਂ ਜੋੜਦੀ, ਤਾਂ ਮਹਾਰਾਜ ਕਹਿੰਦੇ ਉਹ ਮਾਂ ਦੀ ਫਿਰ ਦੁਰਦਸ਼ਾ ਜੀਵਨ ਵਿੱਚ ਕਿੱਦਾਂ ਦੀ ਹੁੰਦੀ ਹੈ। ਆਓ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨਾਮਹੀਣ ਵਿਅਕਤੀ ਦੀ ਦੁਰਦਸ਼ਾ ਦੀ ਗੱਲ ਕਰਦਿਆਂ ਹੋਇਆਂ ਸਾਨੂੰ ਕਲਯੁਗੀ ਜੀਵਾਂ ਨੂੰ ਉਪਦੇਸ਼ ਦੇ ਕੇ ਸਮਝਾਉਣਾ ਚਾਹ ਰਹੇ ਨੇ ਕਿ ਗੁਰਮੁਖ ਪਿਆਰਿਓ, ਇਹ ਜੀਵਨ ਬੜੀ ਮੁਸ਼ਕਲ ਦੇ ਨਾਲ ਮਿਲਿਆ ਹੈ, ਇਹਨੂੰ ਦੁਨੀਆ ਦੇ ਰੰਗ ਤਮਾਸ਼ਿਆਂ ਤੱਕ ਨਾ ਬਤੀਤ ਕਰੋ। ਇਹ ਬਹੁਤ ਹੀ ਅਮੋਲਕ ਹੈ, ਜਿਹਦੀ ਕੋਈ ਕੀਮਤ ਨਹੀਂ ਪਾਈ ਜਾ ਸਕਦੀ। ਤੁਹਾਡਾ ਪਲ ਪਲ, ਸਕਿੰਟ ਸਕਿੰਟ ਤੁਹਾਡਾ ਬਹੁਤ ਕੀਮਤੀ ਹੈ। ਜੈਤਸਰੀ ਮਹੱਲਾ ਚੌਥਾ। ਜੈਤਸਰੀ ਬਾਣੀ ਦੇ ਅੰਦਰ ਮਹੱਲਾ ਚੌਥਾ, ਚੌਥੇ ਗੁਰੂ ਨਾਨਕ ਗੁਰੂ ਰਾਮਦਾਸ ਮਹਾਰਾਜ ਜੀ ਦੀ ਰਸਨਾ ਤੋਂ ਉਚਾਰਨ ਹੋਈ ਬਾਣੀ ਹੈ। ਜਿਨ ਹਰ ਹਿਰਦੈ ਨਾਮ ਨ ਵਸਿਓ, ਤਿਨ ਮਾਤ ਕੀਜੈ ਹਰ ਵਾਂਝਾ। ਗੁਰੂ ਰਾਮਦਾਸ ਮਹਾਰਾਜ ਕਹਿੰਦੇ, ਹੇ ਸੰਸਾਰੀ ਗੁਰਮੁਖ ਪਿਆਰਿਓ, ਮੇਰੇ ਧੀਆਂ ਪੁੱਤਰੋ, ਆ ਬੇਨਤੀ ਸੁਣਨੀ ਕਰੋ ਕਿ ਅਕਾਲ ਪੁਰਖ Waheguru ਕੀ ਕਹਿ ਰਹੇ ਤੁਹਾਡੇ ਵਾਸਤੇ। ਤੁਸੀਂ ਮਾਤ ਲੋਕ ਤੇ ਜਨਮ ਲੈ ਲਿਆ, ਮਾਤ ਲੋਕ ਤੇ ਆਏ ਹੋ, ਆਪਣੇ ਪਰਿਵਾਰਾਂ ਵਿੱਚ ਸੁੱਖ ਆਨੰਦ ਨਾਲ ਆਹ ਜੀਵਨ ਬਤੀਤ ਕਰ ਰਹੇ ਹੋ, ਪਰ ਅੱਗੇ ਵਾਸਤੇ ਕੀ ਸੋਚਿਆ ਹੈ? ਤੁਹਾਡਾ ਅਗਲਾ ਜਨਮ ਕਿੱਦਾਂ ਦਾ ਹੋਵੇਗਾ? ਜਿਨ੍ਹਾਂ ਪੁਰਸ਼ਾਂ ਦੇ ਹਿਰਦੇ ਵਿੱਚ Waheguru ਦਾ ਨਾਮ ਨਹੀਂ ਵਸਿਆ, ਜਿਨ ਹਰ ਹਿਰਦੈ ਨਾਮ ਨਾ ਵਸਿਓ, ਜਿਹਨੇ ਕਦੇ ਵੀ ਉੱਠ ਕੇ ਅੰਮ੍ਰਿਤ ਵੇਲੇ Waheguru ਸਿਮਰਨ ਨਹੀਂ ਕੀਤਾ, ਜਪਾ ਜਾਪ ਜਪਜੀ ਨਹੀਂ ਪੜ੍ਹੀ, ਕਦੇ ਜਾਪ ਨਹੀਂ ਪੜ੍ਹਿਆ, ਪੰਜਾਂ ਬਾਣੀ ਕੋਈ ਵੀ ਸਿਮਰਨ ਨਹੀਂ ਕੀਤਾ, ਨਹੀਂ ਬਾਣੀ ਪੜ੍ਹਨੀ ਜਾਣਦੇ ਨਾ, ਸਤਿਗੁਰੂ ਮਹਾਰਾਜ ਕਹਿੰਦੇ Waheguru ਗੁਰ ਮੰਤਰ ਹੈ, ਜਪ ਹਉਮੈ ਖੋਈ। ਭਾਈ Waheguru ਸਿਮਰਨ ਕਰ ਲਓ, ਸਭ ਨਾਲੋਂ ਵੱਡੀ ਤਾਕਤ ਹੈ। ਇਹ ਚਾਰ ਅੱਖਰਾਂ ਦੇ ਸ਼ਬਦ ਨੇ ਹੀ ਸਾਰੀ ਸ੍ਰਿਸ਼ਟੀ ਦੀ ਪੈਦਾਇਸ਼ ਕੀਤੀ ਹੈ। ਇਹ ਇੱਕ ਓੰਕਾਰ ਤੋਂ Waheguru ਮੰਤਰ ਦੇ ਨਾਲ ਹੀ ਪੂਰਾ ਸੰਪੂਰਨ GuruGranthSahib ਮਹਾਰਾਜ ਜੀ, ਗੁਰੂ ਨਾਨਕ ਮਹਾਰਾਜ ਜੀ ਨੇ ਕਰਨਾ ਕੀਤਾ। ਕਹਿੰਦੇ ਨਹੀਂ ਬਾਣੀ ਪੜ੍ਹਨੀ ਜਾਣਦੇ, ਸੁਣ ਸਕਦੇ ਹੋ, ਗਾ ਸਕਦੇ ਹੋ, ਪਰ ਉਹਨਾਂ ਦਾ ਗਾਇਆ ਹੋਇਆ, ਸੁਣਿਆ ਹੋਇਆ, ਪੜ੍ਹਿਆ ਹੋਇਆ ਪ੍ਰਵਾਨ ਹੋਣਾ ਹੈ। ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ, ਜਿਨ੍ਹਾਂ ਨੇ ਗੁਰੂ ਦਾ ਹੁਕਮ ਮੰਨ ਲਿਆ। ਕਹਿੰਦੇ ਫਿਰ ਭਾਈ ਉਹਨਾਂ ਦਾ ਗਾਇਆ ਹੋਇਆ ਵੀ, ਉਹਨਾਂ ਦਾ ਪੜ੍ਹਿਆ ਹੋਇਆ ਵੀ, ਉਹਨਾਂ ਦਾ ਸੁਣਿਆ ਹੋਇਆ ਵੀ ਪ੍ਰਵਾਨ ਹੋ ਜਾਏਗਾ। ਸਤਿਗੁਰੂ ਜੀ ਕਹਿੰਦੇ Waheguru ਨਾਮ ਨਾ ਵਸਿਓ, ਜਿਨ੍ਹਾਂ ਨੇ ਕਦੇ ਵੀ ਚੇਤੇ ਨਹੀਂ ਕੀਤਾ, ਕਦੇ ਸਤਿਗੁਰ ਦੇ ਦੁਆਰੇ ਨਹੀਂ ਆਏ, ਪਤਾ ਹੀ ਨਹੀਂ ਜ਼ਿੰਦਗੀ ਦੇ ਗੁਰੂ ਘਰ ਦਾ ਜਾਂ ਗੁਰਧਾਮ ਦੇ ਉੱਤੇ ਜਾਣ ਦਾ ਮਤਲਬ ਕੀ ਹੈ। ਕਹਿੰਦੇ ਉਹਨਾਂ ਦੀ ਮਾਤਾ, ਮਾਤ ਕੀਜੈ ਹਰ ਵਾਂਝਾ, ਜਨਮ ਦੇਣ ਵਾਲੀ ਬੱਚਿਆਂ ਨੂੰ ਮਾਂ ਜਨਨੀ ਕਹਿੰਦੇ ਆ ਜਿਹਨੂੰ। ਕਹਿੰਦੇ Waheguru ਜੇ ਉਹ ਆਪਣੇ ਬੱਚਿਆਂ ਨੂੰ, ਗੁਰੂ ਰਾਮਦਾਸ ਮਹਾਰਾਜ ਕਹਿੰਦੇ ਜੇ ਉਹ ਭੈਣ, ਉਹ ਮੇਰੀ ਧੀ ਆਪਣੇ ਬੱਚਿਆਂ ਨੂੰ ਗੁਰਸਿੱਖੀ ਦੇ ਵਿੱਚ ਪੈਦਾ ਘਰ ਵਿੱਚ ਹੋ ਕੇ ਆਪਣੇ ਬੱਚਿਆਂ ਨੂੰ ਬਾਣੀ ਨਾਲ ਨਹੀਂ ਜੋੜਦੀ, ਰੱਬ ਦੇ ਨਾਲ ਨਹੀਂ ਜੋੜਦੀ, ਸਤਿਗੁਰ ਹੇ ਅਕਾਲ ਪੁਰਖ Waheguru ਆਹ ਕਿਰਪਾ ਕਰੀਂ। ਇੱਥੇ ਸਤਿਗੁਰ ਜੀ ਦਰਸਾ ਰਹੇ ਨੇ, ਕਹਿੰਦੇ ਨਾਸਤਕ ਪੁਰਸ਼, ਪਾਪਾਤਮਾ, ਵਿਰੋਧੀ ਸਮਾਜਿਕ ਬੁਰਾਈਆਂ ਪੈਦਾ ਕਰਨ ਵਾਲਾ, ਜਿਹਨੇ ਨਸ਼ੇ ਕਰਕੇ ਆਪਦਾ ਚੌਗਿਰਦਾ ਆਲਾ ਦੁਆਲਾ ਖਰਾਬ ਕਰਨਾ, ਉੱਠਣਾ ਬੈਠਣਾ, ਘਰ ਵਿੱਚ ਸ਼ਾਂਤੀ ਭੰਗ ਕਰਨੀ ਹੈ ਨਸ਼ਿਆਂ ਰਹਿ ਕੇ, ਕਹਿੰਦੇ ਐਸੇ ਪੁੱਤਰਾਂ ਦੇ ਨਾਲ ਉਹ ਔਰਤ ਮਾਤ ਕੀਜੈ ਹਰ ਵਾਂਝਾ, ਜਿਹੜੀ ਮਾਂ ਦਾ ਪੁੱਤ ਰੋਜ਼ ਨਸ਼ੇ ਪੀ ਕੇ ਆ ਕੇ ਘਰ ਵਿੱਚ ਖਲਾਰਾ ਕਰਦਾ, ਮੰਦਾ ਚੰਗਾ ਬੋਲਦਾ, ਮੁਹੱਲੇ 'ਚ ਲੜਾਈ ਝਗੜਾ ਕਰਦਾ, ਘਰੇ ਕੁੱਟਮਾਰ ਕਰਦਾ ਹੈ, ਰਾਮਦਾਸ ਮਹਾਰਾਜ ਕਹਿੰਦੇ ਇਹੋ ਜਿਹੀ ਭੈਣ, ਇਹੋ ਜਿਹੀ ਧੀ, ਇਹੋ ਜਿਹੀ ਔਰਤ ਹੇ ਅਕਾਲ ਪੁਰਖ Waheguru ਬਾਂਝ ਹੋ ਜਾਵੇ। ਬਾਂਝ ਦਾ ਮਤਲਬ ਬੇ ਔਲਾਦ। ਹੇ ਸਤਿਗੁਰ ਪਾਤਸ਼ਾਹ, ਜਿਹੜੀ ਭੈਣ, ਜਿਹੜੀ ਧੀ ਆਪਣੇ ਬੱਚੇ ਨੂੰ ਜਨਮ ਦੇ ਕੇ ਉਹਨੂੰ ਰੱਬ ਨਾਲ ਨਹੀਂ ਜੋੜਦੀ, ਉਹਨੂੰ ਬੁਰਾਈਆਂ ਦੇ ਰਸਤੇ ਤੇ ਲੈ ਕੇ ਜਾਂਦੀ ਹੈ। ਕਹਿੰਦੇ ਇਹੋ ਜਿਹੇ ਪੁੱਤਰ ਨੂੰ ਜਨਮ ਦੇਣ ਵਾਲੀ ਮਾਂ ਬਾਂਝ ਕਰ ਦੇ, ਉਹਨੂੰ ਸੰਤਾਨ ਦੇ ਦੁੱਖ ਦਾ ਪਤਾ ਲੱਗੇ ਵੀ ਦੁੱਖ ਨਾ ਹੋਣ ਦਾ ਮੇਰਾ ਕਾਰਨ ਕੀ ਹੈ। ਮੈਂ ਰੱਬ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਨਹੀਂ ਕਰਦੀ, ਇਸ ਕਰਕੇ ਪ੍ਰਮਾਤਮਾ ਨੇ ਮੈਨੂੰ ਸੰਤਾਨ ਦੇ ਦੁੱਖ ਤੋਂ, ਸੰਤਾਨ ਦੇ ਸੁੱਖ ਤੋਂ ਦੁੱਖ ਵਿੱਚ ਬਦਲ ਦਿੱਤਾ। ਗੁਰੂ ਰਾਮਦਾਸ ਨੇ ਬੜੇ ਕੌੜੇ ਸ਼ਬਦਾਂ ਦੇ ਨਾਲ ਆਖਣਾ ਕੀਤਾ, ਕਹਿੰਦੇ ਇਹੋ ਜਿਹੀ ਭੈਣ, ਇਹੋ ਜਿਹੀ ਧੀ, ਇਹੋ ਜਿਹੀ ਮਾਂ ਜਿਹੜੀ ਆਪਣੇ ਬੱਚਿਆਂ ਨੂੰ ਬਾਣੀ ਨਾਲ ਨਹੀਂ ਜੋੜ ਸਕਦੀ, ਆਪਣੇ ਧਰਮ 'ਚ ਪੱਕੀ ਹੋ ਕੇ ਆਪਣੇ ਬੱਚਿਆਂ ਨੂੰ ਧਰਮ ਨਾਲ ਨਹੀਂ ਜੋੜ ਸਕਦੀ, ਇਹੋ ਜਿਹੀ ਭੈਣ, ਧੀ, ਮਾਂ ਨੂੰ ਕੁੱਖੋਂ ਪੁੱਤ ਪੈਦਾ ਕਰਨ ਨੂੰ ਬੇਔਲਾਦ ਕਰਦੀ। ਬਾਣੀ ਦਾ ਸ਼ਬਦ ਹੈ ਤਿੰਨ ਮਾਤ ਕੀਜੇ ਹਰ ਵਾਂਝਾ। ਵਾਂਝ ਦਾ ਮਤਲਬ ਬੇਔਲਾਦ ਹੋ ਜਾਵੇ, ਉਹਨੂੰ ਸੰਤਾਨ ਦਾ ਸੁੱਖ ਨਾ ਮਿਲੇ। ਜੇ ਕੁਲ ਪੂਤ ਨਾ ਗਿਆਨ ਵਿਚਾਰੀ, ਵਿਧਵਾ ਕਸ ਨਾ ਭਈ ਮਹਿਤਾਰੀ। ਜਿਸ ਤਰ੍ਹਾਂ ਇੱਕ ਵਿਧਵਾ ਔਰਤ ਪਤੀ ਦੇ ਸੰਸਾਰ ਤੋਂ ਜਾਣ ਤੋਂ ਬਾਅਦ ਉਹਦੇ ਜੀਵਨ ਦੀਆਂ ਖੁਸ਼ੀਆਂ ਘਟ ਜਾਂਦੀਆਂ ਨੇ, ਉਹਨੇ ਸੰਸਾਰ ਦੇ ਵਿੱਚ ਕਿਸ ਤਰੀਕੇ ਦੇ ਨਾਲ ਜੀਵਨ ਬਤੀਤ ਕਰਨਾ, ਹਰ ਪੱਖੋਂ ਉਹਨੂੰ ਆਪਣਾ ਪਨਾ ਵਿਚਾਰਨਾ ਪੈਂਦਾ ਵੀ ਲੋਕ ਮੈਨੂੰ ਇੰਝ ਨਾ ਕਹਿਣ, ਤਨ ਤੇ ਕੱਪੜਾ ਪਾਉਣ ਵੇਲੇ ਵੀ ਰੰਗ ਰੂਪ ਦੇਖਣਾ ਪੈਂਦਾ, ਦੁਨੀਆ 'ਚ ਵਿਚਰਦਿਆਂ ਹੋਏ ਆਪਦਾ ਜੀਵਨ ਵੀ ਦੇਖਣਾ ਪੈਂਦਾ, ਮਾੜੀ ਥਾਂ ਚੰਗੀ ਥਾਂ ਤੋਂ ਵੀ ਉਹਨੂੰ ਬਚਣਾ ਪੈਂਦਾ। ਸਤਿਗੁਰ ਕਹਿੰਦੇ ਉਹਦਾ ਜੀਵਨ ਇੱਕ ਵਿਧਵਾ, ਇੱਕ ਰੰਡੀ ਔਰਤ ਦੀ ਤਰ੍ਹਾਂ ਹੋ ਜਾਂਦਾ ਹੈ, ਜਿਹੜੀ ਮਾਂ ਆਪਣੇ ਬੱਚਿਆਂ ਨੂੰ ਆਪਣੇ ਧਰਮ ਦੇ ਵਿੱਚ ਪੱਕਾ ਨਹੀਂ ਕਰਦੀ। ਕਿਸੇ ਵੀ ਧਰਮ ਦੇ ਵਿੱਚ ਹੈ ਸਤਿਗੁਰ ਕਹਿੰਦੇ ਮਹਤਾਰੀ ਉਹ ਜਨਮ ਦੇਣ ਵਾਲੀ ਵਿਧਵਾ ਵਾਲਾ ਜੀਵਨ, ਕਹਿੰਦੇ ਉਹਦਾ ਜੀਵਨ ਇੱਦਾਂ ਦਾ, ਘਰ ਵਿੱਚ ਖੁਸ਼ੀ ਨਹੀਂ ਰਹਿਣੀ, ਵਿਧਵਾ ਔਰਤ ਨੂੰ ਵੀ ਦੁੱਖ ਹੀ ਦੁੱਖ ਨੇ। ਤੇ ਸਤਿਗੁਰ ਕਹਿੰਦੇ ਭਾਈ ਫਿਰ ਉਹ ਘਰ ਦੇ ਵਿੱਚ ਸ਼ਮਸ਼ਾਨ ਘਾਟ ਵਾਲਾ ਮਾਹੌਲ ਬਣ ਜਾਂਦਾ ਹੈ, ਘਰ ਵਿੱਚ ਸੁੱਖ ਸ਼ਾਂਤੀ ਨਹੀਂ ਰਹਿੰਦੀ, ਉਹ ਹਮੇਸ਼ਾ ਹੀ ਘਰ ਦੇ ਵਿੱਚ ਦੁੱਖ ਹੀ ਦੁੱਖ ਪ੍ਰਾਪਤ ਕਰਦੀ ਹੈ। ਕਦੇ ਪਤੀ ਦਾ ਦੁੱਖ, ਕਦੇ ਬੱਚਿਆਂ ਦਾ ਦੁੱਖ, ਕਹਿਣ ਤੋਂ ਬਿਨਾਂ ਨਸ਼ੇ ਕਰਕੇ ਆਉਣਾ, ਰੋਜ਼ ਹਾਏ ਕਿਰਲਾਪ ਹੋਣੀ। ਜੇ ਨਰ ਰਾਮ ਭਗਤ ਨੈ ਸਾਧੀ, ਜਨਮਤ ਕਛ ਨਾ ਮੂਹ ਅਪਰਾਧੀ। ਕਹਿੰਦੇ ਜਿਹਨੂੰ ਇੰਨਾ ਸੋਹਣਾ ਜਨਮ ਮਿਲ ਗਿਆ, ਮਨੁੱਖਾ ਜਨਮ ਧਾਰਨ ਕਰ ਲਿਆ, ਕਬੀਰ ਜੀ ਕਹਿੰਦੇ ਜਿੱਥੇ ਮਾਤਾ ਅਤੇ ਪੁੱਤਰ ਉਲਾਂਭਾ ਦਿੱਤਾ, ਕਬੀਰ ਜੀ ਨੇ ਉਲਾਂਭਾ ਦੇਣਾ ਕੀਤਾ, ਕਹਿੰਦੇ ਉੱਥੇ ਕਬੀਰ ਸਾਹਿਬ ਜੀ ਸੋਚ ਨੂੰ ਸਮਝਣਾ ਚਾਹੀਦਾ ਕਿ ਇਹ ਕਬੀਰ ਸਾਹਿਬ ਚਾਹੁੰਦੇ ਕਹਿੰਦੇ ਸੰਸਾਰ ਦੇ ਵਿੱਚੋਂ ਸੰਤਾਨ ਪੈਦਾ ਕਰਨ ਵੇਲੇ ਜਿਹੜੀ ਭੈਣ ਮਾਂ ਆਪਣੀ ਮੈਰਿਜ ਤੋਂ ਪਹਿਲਾਂ ਰੱਬ ਦਾ ਸ਼ੁਕਰਾਨਾ ਨਹੀਂ ਕਰਦੀ, ਕਹਿੰਦੇ ਫਿਰ ਉਹ ਘਰ ਦੇ ਵਿੱਚ ਸੁੱਖ ਸ਼ਾਂਤੀ ਨਹੀਂ ਬਣਦੀ, ਉਹਨੂੰ ਸੰਤਾਨ ਦਾ ਸਕੂਨ ਨਹੀਂ ਮਿਲਦਾ, ਸੁੱਖ ਨਹੀਂ ਮਿਲਦਾ। ਕਿਉਂ? ਉਹਦੇ ਜੀਵਨ ਦੇ ਵਿੱਚ ਐਦਾਂ ਦੇ ਵਿਚਾਰ ਆਉਣੇ ਨੇ, ਮਨ ਸ਼ੈਤਾਨ ਬਣ ਜਾਂਦਾ ਹੈ, ਉਹ ਦੁੱਖਾਂ ਵਾਲੇ ਸੰਸਾਰੀ ਰੰਗਾਂ ਦੇ ਵਿੱਚ ਨੂੰ ਜ਼ਿਆਦਾ ਲੰਘ ਜਾਂਦੀ ਹੈ। ਜਨਨੀ ਜਨੇ ਤਾਂ ਭਗਤ ਜਨ ਕੈ ਦਾਤਾ ਕੈ ਸੂਰ, ਨਹੀਂ ਤਾਂ ਜਨਨੀ ਵਾਂਝ ਰਹੈ ਕਾਹੇ ਗਵਾਵੈ ਨੂਰ। ਸੂਰਦਾਸ ਜੀ ਵੀ ਇਹੀ ਕਹਿ ਰਹੇ ਨੇ, ਕਹਿੰਦੇ ਜੇ ਭੈਣ ਨੇ ਪੁੱਤਰ ਨੂੰ ਜਨਮ ਦੇਣਾ, ਧੀ ਨੂੰ ਜਨਮ ਦੇਣਾ, ਉਹ ਕੋਈ ਦਾਤਾ ਜਾਂ ਦਾਨੀ ਜਾਂ ਸੂਰਬੀਰ ਹੋਵੇ, ਜਾਂ ਤਾਂ ਕਿਸੇ ਗਰੀਬ ਦੀ ਮਦਦ ਕਰਨ ਵਾਲਾ ਹੋਵੇ, ਜਾਂ ਧਰਮ ਦੇ ਲੇਖੇ ਲੱਗ ਜਾਣ ਵਾਲਾ ਹੋਵੇ, ਜਾਂ ਕੋਈ ਵੱਡਾ ਦਾਨੀ ਹੋਵੇ। ਕਹਿੰਦੇ ਨਾ ਤਿੰਨਾਂ ਕੰਮਾਂ ਚੋਂ ਜੇ ਇੱਕ ਵੀ ਕੰਮ ਪੁੱਤਰ ਨਹੀਂ ਕਰਦਾ, ਧਰਮ ਦੇ ਲੇਖੇ ਨਹੀਂ ਲੱਗਦਾ ਜਾਂ ਦਾਨ ਨਹੀਂ ਕਰਦਾ ਹੈ, ਤਾਂ ਸਤਿਗੁਰ ਮਹਾਰਾਜ ਕਹਿੰਦੇ ਜਾਂ ਸੂਰਮਾ ਨਹੀਂ ਹੈ, ਕਹਿੰਦੇ ਫਿਰ ਉਹਨੂੰ ਕੋਈ ਬੱਚਿਆਂ ਨੂੰ ਜਨਮ ਦੇਣ ਦਾ ਕੋਈ ਫਾਇਦਾ ਨਹੀਂ ਹੈ। ਉਹ ਕਾਹੇ ਗਵਾਵੇ ਨੂਰ, ਨਹੀਂ ਤਾਂ ਜਨਨੀ ਵਾਂਝ ਰਹੇ। ਕਹਿੰਦੇ ਫਿਰ ਐਸੋ ਪੁੱਤਰਾਂ ਨੂੰ ਜਨਮ ਦੇਣ ਦੀ ਬਜਾਏ ਕਾਹੇ ਗਵਾਵੇ ਨੂਰ, ਕਿਉਂ ਆਪਣੀ ਜ਼ਿੰਦਗੀ ਨੂੰ ਵਿਅਰਥ ਦੁੱਖਾਂ 'ਚ ਪਾ ਰਹੇ ਹੋ? ਕਹਿੰਦੇ ਫਿਰ ਐਸੇ ਔਲਾਦ ਨੂੰ ਪੈਦਾ ਕਰਨ ਦੇ ਨਾਲੋਂ ਉਹ ਧੀ, ਉਹ ਭੈਣ ਵਾਂਝ ਹੋ ਜਾਵੇ, ਜਿਹੜੀ ਭੈਣ ਆਪਣੇ ਬੱਚਿਆਂ ਨੂੰ Gurbani ਨਾਲ ਨਹੀਂ ਜੋੜ ਸਕਦੀ। ਤਾਂ ਸਤਿਗੁਰ ਕਹਿੰਦੇ ਫਿਰ ਇੱਦਾਂ ਦੇ ਧਰਤੀ ਉੱਤੇ ਭਾਰ ਪਾਉਣ ਦਾ ਉਹਨੂੰ ਕੋਈ ਫਾਇਦਾ ਨਹੀਂ ਹੈ, ਕੋਈ ਉਹਨੂੰ ਆਗਿਆ ਨਹੀਂ ਹੈ। ਤਿਨ ਸੁੰਜੀ ਦੇਹ ਫਿਰੈ ਬਿਨ ਨਾਵੈ, ਓਏ ਖੱਪ ਖੱਪ ਮੂਏ ਕਰੰਜ। ਐਸਾ ਸਾਕਤ ਪੁਰਸ਼ ਦੇਹੀ ਨੂੰ ਨਾਮ ਤੋਂ ਬਿਨਾਂ ਖਾਲੀ ਲਈ ਫਿਰਦਾ, ਤੁਰਦੀ ਫਿਰਦੀ ਲਾਸ਼ ਹੈ। ਤਿਨ ਸੁੰਜੀ ਖਾਲੀ ਦੇਹ ਫਿਰੇ ਬਿਨ ਨਾਵੈ, ਰੱਬ ਦੇ ਨਾਮ ਤੋਂ ਬਿਨਾਂ, ਧਰਮ ਦੇ ਨਾਮ ਤੋਂ ਬਿਨਾਂ ਐਵੇਂ ਤੁਰਿਆ ਫਿਰਦਾ ਸੰਸਾਰ ਤੇ। ਓਏ ਖੱਪ ਖੱਪ ਮੂਏ ਕਰੰਜਾ, ਉਹ ਦੁੱਖਾਂ ਦੇ ਵਿੱਚ ਜਿਸ ਤਰ੍ਹਾਂ ਇੱਕ ਖਾਲੀ ਘਰ ਵਿੱਚ ਕੋਈ ਰਹਿੰਦਾ ਨਾ ਹੋਵੇ, ਉੱਥੇ ਰਿਸ਼ਤੇਦਾਰ ਆ ਕੇ ਘਰੋਂ ਮੁੜ ਜਾਣ, ਘਰੇ ਜਿੰਦਰਾ ਲੱਗਿਆ ਹੋਵੇ। ਕਹਿੰਦੇ ਐਸਾ ਜੀਵਨ ਹੈ ਉਹ ਬੰਦੇ ਦਾ, ਰੱਬ ਤੋਂ ਨਿਗੁਰੇ ਬੰਦੇ ਦਾ, ਉਹ ਸਾਰੀ ਜ਼ਿੰਦਗੀ ਦੁੱਖਾਂ ਦੇ ਵਿੱਚ ਖਪਦਾ ਰਹਿੰਦਾ। ਕਦੇ ਕਿਤੇ ਥਾਂ ਮੱਥਾ ਟੇਕ ਲਿਆ, ਕਦੇ ਕਿਤੇ ਚੱਲ ਗਿਆ, ਕਦੇ ਕਿਸੇ ਸਾਧਰੀ ਡੇਰੇ ਚੱਲ ਗਿਆ, ਕਦੇ ਕਿਤੇ ਚੱਲ ਗਿਆ, ਭਰੋਸਾ ਉਹਨੂੰ ਕਿਤੇ ਵੀ ਨਹੀਂ ਹੈ। ਕਦੇ ਇੱਟਾਂ ਨੂੰ ਮੱਥਾ ਟੇਕ, ਕਰਾਂਝਾ ਕਹਿੰਦੇ ਕਜੀਏ ਦੇ ਵਿੱਚ ਪਏ ਧੰਦਿਆਂ ਵਿੱਚ ਫਸਿਆ ਰਹਿੰਦਾ। ਰੋਜ਼ ਨਵਾਂ ਦੁੱਖ, ਰੋਜ਼ ਨਵਾਂ ਕਲੇਸ਼ ਘਰ ਦੇ ਵਿੱਚ। ਮੇਰੇ ਮਨ ਜਪ ਰਾਮ ਨਾਮ ਹਰ ਮਾਝਾ, ਮੇਰੇ ਮਨਾ ਜੇ ਸੁੱਖ ਦਾ ਆਰਾਮ ਲੈਣਾ ਚਾਹੁੰਦਾ ਹੈ ਤਾਂ ਰੋਜ਼ ਅੰਮ੍ਰਿਤ ਵੇਲੇ ਉੱਠਿਆ ਕਰ, Waheguru ਦੇ ਨਾਮ ਨੂੰ, ਪਰਮੇਸ਼ਰ ਨੂੰ ਮਾਝਾ ਜਪਣਾ ਕਰ, ਜਿਹਦੇ ਵਿੱਚ ਰਮੇ ਹੋਏ ਰਾਮ ਤੇਰੇ ਹਿਰਦੇ 'ਚ ਵਸ ਜਾਵੇ। ਜਿਹੜਾ ਰਾਮ ਸਾਰੀ ਕਾਇਨਾਤ ਵਿੱਚ ਵਸਿਆ ਹੋਇਆ, ਕਿਤੇ ਉਹ ਤੇਰੇ ਹਿਰਦੇ ਵਿੱਚ ਵਸ ਜਾਵੇ। ਹਰ ਹਰ ਕਿਰਪਾਲ ਕਿਰਪਾ ਪ੍ਰਭ ਧਾਰੀ, ਹੇ Waheguru, ਜਿਨ੍ਹਾਂ ਦੇ ਉੱਪਰ ਤੂੰ ਕਿਰਪਾ ਕਰ ਦਿੱਤੀ ਹੈ, ਜਿਨ੍ਹਾਂ ਨੇ ਤੇਰੇ ਚਰਨਾਂ ਦਾ ਸਹਾਰਾ ਓਟ ਆਸਰਾ ਲਿਆ ਹੈ। ਗੁਰ ਗਿਆਨ ਦਿਓ ਮਨ ਸਮਝਾ, ਤੁਸੀਂ ਉਹਨਾਂ ਨੂੰ ਸੋਝੀ ਦੇ ਦਿੱਤੀ, ਉਹਨਾਂ ਨੂੰ ਕੁਝ ਅਕਲ ਆ ਗਈ, ਜ਼ਿੰਦਗੀ ਜਿਉਣ ਦਾ ਢੰਗ ਤਰੀਕਾ ਆ ਗਿਆ। ਸਤਿਗੁਰ ਪਾਤਸ਼ਾਹ ਹੇ ਕਿਰਪਾਲੂ Waheguru, ਤੂੰ Waheguru ਕਿਰਪਾ ਕਰਕੇ ਦ੍ਰਿਸ਼ਟੀ ਧਾਰੀ ਹੈ, ਤੁਹਾਡੇ ਚਰਨਾਂ ਦਾ ਓਟ ਆਸਰਾ ਲੈਣ ਲੱਗਾ। ਹੇ ਅਕਾਲ, ਹੇ Waheguru, ਹੇ ਸ੍ਰਿਸ਼ਟੀ ਦੇ ਮਾਲਕ ਗੋਪਾਲ, ਗਿਆਨ ਦੇਣਾ ਗਿਆਨ ਦੇਣਾ ਕੀਤਾ ਤਾਂ ਸਾਨੂੰ ਥੋੜੀ ਅਕਲ ਦਿੱਤੀ, ਅਸੀਂ ਤੇਰੇ ਦਰ ਵੱਲ ਨੂੰ ਕੁਝ ਵਧਣ ਲੱਗੇ, ਸਾਡੇ ਮਨ ਨੂੰ ਸਕੂਨ ਮਿਲਣ ਲੱਗਿਆ, ਤੁਹਾਡੀ ਕਿਰਪਾ ਹੋਈ ਹੈ। ਰਹਾਉ। ਵਿਕਾਰਾਂ ਵੱਲੋਂ ਮਨ ਟੁੱਟ ਗਿਆ, ਦੁਨੀਆ ਦੇ ਨਾਲੋਂ ਮੋਹ ਟੁੱਟ ਗਿਆ ਵੀ ਨਹੀਂ ਇਹ ਦੁਨੀਆ ਕੁਛ ਨਹੀਂ ਹੈ, ਇਹਨਾਂ ਦੇ ਪਿੱਛੇ ਲੱਗ ਕੇ ਸੁੱਖ ਨਹੀਂ ਮਿਲਣਾ। ਸੁੱਖ ਨਾਹੀ ਰੇ ਹਰ ਭਗਤ ਬਿਨਾ, Waheguru ਦੀ ਬੰਦਗੀ ਤੋਂ ਬਿਨਾਂ, ਭਗਤੀ ਤੋਂ ਬਿਨਾਂ ਕਿਤੇ ਸੁੱਖ ਨਹੀਂ ਮਿਲਦਾ। ਹੁਣ ਸਤਿਗੁਰੂ ਜੀ ਜੀਵਨ ਦੀ ਆਰੰਭਤਾ ਕਰਾ ਕੇ ਹੁਣ ਉਹਦਾ ਆਨਸਰ ਦੇ ਰਹੇ ਨੇ ਵੀ ਜਿਹੜਾ ਬੰਦਾ ਨਾਮ ਨਹੀਂ ਜਪਦਾ ਉਹਨੂੰ ਜਨਮ ਕਿੱਦਾਂ ਦਾ ਤੇ ਉਹਦੀ ਜ਼ਿੰਦਗੀ 'ਚ ਦੁੱਖ ਕਿੰਨੇ ਵਿਆਪਦੇ ਨੇ। ਤੇ ਹੁਣ ਅਗਲੇ ਸਤਿਗੁਰ ਕਹਿੰਦੇ ਕਲਯੁਗ ਦਾ ਸਮਾਂ ਹੈ। ਹਰ ਕੀਰਤ ਕਲਯੁਗ ਪਦ ਉਤਮ, ਹਰ ਪਾਈਐ ਸਤਿਗੁਰ ਮਾਝਾ। ਕਲਯੁਗ ਦੇ ਵਿੱਚ Waheguru ਦੀ ਕੀਰਤੀ, Waheguru ਦਾ ਕੀਰਤਨ, ਕੀਰਤਨ ਦਾ ਮਤਲਬ ਬਾਣੀ ਨੂੰ ਪੜ੍ਹਨਾ, ਬਾਣੀ ਨੂੰ ਵਿਚਾਰਨਾ, ਚੇਤੇ ਕਰਨਾ। ਉਹ ਕਹਿੰਦੇ ਕੇਵਲ ਮੂਰਖਮ ਆਨੰਦ ਭੇਦ ਕਿਸੇ ਬਿਰਲੇ ਬਿਰਲੇ ਨੂੰ ਮਿਲਦਾ ਹੈ। ਕਿੱਡਾ ਸੰਸਾਰ ਹੈ, ਕਿੰਨੇ ਅਰਬਾਂ 'ਚ ਦੁਨੀਆ ਦੀ ਆਬਾਦੀ ਹੋਈ ਹੋਈ ਹੈ, ਪਰ ਕਹਿੰਦੇ ਸੋਝੀ ਕਿਸੇ ਕਿਸੇ ਨੂੰ ਆਉਂਦੀ ਹੈ। ਇਹਦੇ ਵਿੱਚ ਪਰਿਵਾਰ ਦੀ ਨੀਂਦ ਦੇ ਵਿੱਚ ਸਾਰਾ ਸੰਸਾਰ ਸੁੱਤਾ ਪਿਆ। ਕਲਯੁਗ ਨੇ ਇਹੋ ਜਿਹਾ ਨਿੱਘ ਦਾ ਆਰਾਮ ਦੀ ਨੀਂਦ ਸੁਲਾਈ ਹੋਈ ਨੇ ਵੀ ਤੁਸੀਂ ਉੱਠ ਨਾ ਸਕਿਓ। ਗਰਮੀ 'ਚ ਏਅਰ ਕੰਡੀਸ਼ਨ ਵਰਤਣ ਲੱਗ ਗਏ ਹਾਂ, ਸਰਦੀ ਦੇ ਵਿੱਚ ਕੰਬਲ ਮਖਮਲੀ ਰਜਾਈਆਂ ਨੇ, ਜੀਅ ਨਹੀਂ ਕਰਦਾ, ਕਹਿੰਦੇ ਸਰਦੀ ਬਹੁਤ ਹੈ। ਸਤਿਗੁਰ ਕਹਿੰਦੇ ਇਹੋ ਜਿਹੇ ਮੋਹ ਦੇ ਵਿੱਚ ਸੰਸਾਰ ਫਸਿਆ ਬੈਠਾ ਭੁੱਲ ਗਿਆ ਹੈ ਰੱਬ ਨੂੰ ਚੇਤੇ ਕਰਨਾ, ਜਿਹਨੇ ਜਨਮ ਦਿੱਤਾ ਉਹਨੂੰ ਭੁੱਲ ਗਏ ਹਾਂ। ਸਤਿਗੁਰਾਂ ਦੀ ਸੰਗਤ ਮਾਝਾ ਵਿੱਚੋਂ ਕਹਿੰਦੇ ਸਕੂਨ ਪ੍ਰਾਪਤ ਹੋਣਾ ਸੀ, ਪਰ ਇਹ ਸਕੂਨ ਨਹੀਂ ਮਿਲ ਰਿਹਾ। ਸਤਿਗੁਰ ਮਹਾਰਾਜ ਕਿਰਪਾ ਕਰਿਓ। ਉਹ ਕੁੱਤਾ ਵਾ ਗੇਟ ਦੇ ਅੰਦਰ ਵੜਨ ਨੂੰ ਫਿਰਦਾ, ਭਜਾ ਦਿਓ ਮਾੜਾ ਜਿਹਾ, ਕਿਸੇ ਨਾਲ ਅੰਦਰ ਨਾ ਆ ਜਾਵੇ ਕਿਤੇ। ਸਤਿਗੁਰ ਮਹਾਰਾਜ ਕਰੋ ਕਿਰਪਾ, ਆ ਅੰਮ੍ਰਿਤ ਵੇਲੇ ਦੀ ਦਾਤ ਮੇਰੀ ਝੋਲੀ ਵਿੱਚ ਵੀ ਪਾ ਦਿਓ। ਮੈਂ ਵੀ ਰੋਜ਼ ਅੰਮ੍ਰਿਤ ਵੇਲੇ ਮਹਾਰਾਜ ਆ ਕੇ ਤੁਹਾਡੇ ਦਰ ਦੇ ਉੱਤੇ ਝੋਲੀ ਫੈਲਾ ਕੇ ਤੁਹਾਡੇ ਕੋਲੋਂ ਮੈਂ ਨਾਮ ਦੀ ਦਾਤ ਮੰਗਾਂ। ਮੈਨੂੰ ਜੀਵਨ ਜਿਉਣ ਦੀ ਥੋੜੀ ਅਕਲ ਆ ਗਈ ਹੈ, ਸੋਝੀ ਆਈ ਹੈ। ਹਉ ਬਲਿਹਾਰੀ ਸਤਿਗੁਰ ਆਪਣੇ, ਜਿਨ ਗੁਪਤ ਨਾਮ ਪਰਗਾਜਾ। ਗੁਰੂ ਰਾਮਦਾਸ ਮਹਾਰਾਜ ਕਹਿੰਦੇ ਮੈਂ ਉਹਨਾਂ ਗੁਰਮੁਖ ਪਿਆਰੀਆਂ ਰੂਹਾਂ ਤੋਂ ਬਲਿਹਾਰ ਹੋ ਜਾਵਾਂ, ਕੁਰਬਾਨ ਚਲੇ ਜਾਵਾਂ, ਜਿਨ੍ਹਾਂ ਨੇ ਇਹ ਗੁਪਤ ਨਾਮ ਹਿਰਦੇ 'ਚ ਪ੍ਰਗਟ ਕਰ ਲਿਆ, ਜਿਨ੍ਹਾਂ ਨੂੰ ਪਤਾ ਲੱਗ ਗਿਆ ਕਿ Waheguru ਹੈ ਜਿਹੜਾ, ਇਹਦੇ ਨਾਮ ਜਪਣ ਨਾਲ ਮੈਨੂੰ ਸਕੂਨ ਮਿਲਦਾ, ਮੇਰੇ ਘਰ ਦੇ ਵਿੱਚ ਸੁੱਖ ਆਰਾਮ ਆਉਂਦਾ, ਮੇਰੀ ਆਤਮਾ ਜਿਹੜੀ ਭਟਕਦੀ ਆ ਸ਼ਾਂਤ ਹੁੰਦੀ ਹੈ। ਦਰਸ਼ਨ ਸਾਧ ਮਿਲਿਓ ਵੱਡ ਭਾਗੀ, ਸਭ ਕਿਲਬਿਖ ਗਏ ਗਵਾਜਾ, ਦਰਸ਼ਨ ਸਾਧ ਮਿਲਿਓ ਵੱਡ ਭਾਗੀ। ਵੱਡਿਆਂ ਭਾਗਾਂ ਵਾਲਿਆਂ ਨੂੰ, ਹਰ ਇੱਕ ਦੇ ਭਾਗਾਂ 'ਚ ਨਹੀਂ ਹੈ ਗੁਰੂ ਦੀ ਸੰਗਤ ਕਰ ਲੈਣੀ। ਕਦੇ ਵੱਡਿਆਂ ਭਾਗਾਂ ਵਾਲਿਆਂ ਨੇ, ਜਿਨ੍ਹਾਂ ਪੁਰਸ਼ਾਂ ਨੇ ਸਾ ਸਤਿਗੁਰ ਦੀ ਸੰਗਤ ਦੇ ਵਿੱਚੋਂ ਸਾਧ ਲਿਆ ਮਨ ਨੂੰ, ਮਨ ਨੂੰ ਸਾਧ ਲਿਆ, ਮਤਲਬ ਚੇਤੇ ਕਰਕੇ ਗੁਰੂ ਦੇ ਨਾਮ ਨਾਲ ਜੋੜ ਲਿਆ ਵੀ Waheguru ਤੇਰੇ ਨਾਮ ਤੋਂ ਬਿਨਾਂ ਮੈਂ ਹੋਰ ਕਿਤੇ ਥਾਂ ਤੇ ਨਹੀਂ ਜਾਣਾ, ਤੇਰਾ ਐਸਾ ਦਰ ਹੈ। ਕਿਲਬਿਖ ਗਏ ਗਵਾਜਾ, ਉਹਨਾਂ ਦੇ ਘਰਾਂ ਦੇ ਵਿੱਚੋਂ ਹਰ ਪ੍ਰਕਾਰ ਦਾ ਦੁੱਖ, ਕਲੇਸ਼, ਤਨ ਦੇ ਰੋਗ, ਮਨ ਦੇ ਰੋਗ ਸਤਿਗੁਰ ਮਹਾਰਾਜ ਦੇ ਸਾਰੇ ਦੂਰ ਹੋ ਗਏ ਨੇ। ਉਹਨਾਂ ਨੂੰ ਸਕੂਨ, ਵਿਸ਼ਵਾਸ ਹੋ ਗਿਆ ਨਾ ਵੀ ਜਿਹੜੀ ਆਹ ਦਵਾਈ ਹੈ, ਆਹ ਦਵਾਈ ਲੈਣ ਦੇ ਨਾਲ ਮੇਰੇ ਮਨ ਨੂੰ ਸਕੂਨ ਮਿਲਦਾ, ਇਹ ਦਵਾਈ ਮੈਨੂੰ ਅਸਰ ਕਰੇਗੀ, ਇਹ ਦਵਾਈ ਦੇ ਨਾਲ ਮੇਰੇ ਰੋਗ ਹਟਦੇ ਨੇ। ਦਵਾਈ ਹੈ Waheguru ਨਾਮ ਦੀ। ਸਤਿਗੁਰ ਸਉ ਪਾਇਆ ਵਡ ਦਾਣਾ, ਹਰ ਕੀਏ ਤਉ ਗੁਣ ਸਾਂਝਾ। ਜਿਸ ਵੇਲੇ ਸਭ ਤੋਂ ਵੱਡੇ ਦਾਤਾ ਦੇਣ ਵਾਲੇ ਦਾਤੇ ਅਕਾਲ ਪੁਰਖ Waheguru ਸ਼ਾਹੂਕਾਰ ਨੂੰ ਕਹਿੰਦੇ, ਜਦੋਂ ਮੈਂ ਉਹ ਦਾਤਾਂ ਦੇਣ ਵਾਲੇ ਦਾਤੇ ਦੇ ਨਾਲ ਪ੍ਰੇਮ ਕੀਤਾ, ਮੈਨੂੰ ਵਿਸ਼ਵਾਸ ਬਣਿਆ, ਮੈਂ ਸਤਿਗੁਰਾਂ ਦੇ ਦਰ ਦੇ ਉੱਤੇ ਆ ਕੇ ਅਰਦਾਸ ਬੇਨਤੀ ਕੀਤੀ ਤਾਂ ਸਤਿਗੁਰਾਂ ਨੇ ਮੇਰੇ ਨਾਲ Waheguru ਨੇ ਬਹੁਤੇ ਗੁਣਾਂ ਦੀ ਸਾਂਝ ਪਾ ਲਈ। ਸਾਂਝ ਪਾਈਏ ਗੁਣੈ ਕੇਰੀ, ਛੋੜ ਅਵਗੁਣ ਚੱਲੀਏ। ਕਹਿੰਦੇ ਮੈਂ ਮਾੜੇ ਗੁਣ ਕਰਨੇ, ਔਗੁਣ ਛੱਡ ਦਿੱਤੇ ਨੇ, ਮੈਂ ਮਾੜੀ ਸੰਗਤ ਕਰਨੀ ਛੱਡ ਦਿੱਤੀ, ਕਿਸੇ ਦਾ ਮਾੜਾ ਕਰਨਾ ਛੱਡ ਦਿੱਤਾ। ਹੁਣ ਮੈਂ ਜਦੋਂ ਗੁਰੂ ਦੁਆਰੇ ਆਉਣ ਲੱਗਿਆ, ਮੈਨੂੰ ਚੰਗਿਆਈਆਂ ਮਿਲਣ ਲੱਗੀਆਂ ਵੀ ਆਹ ਚੰਗੇ ਗੁਣ ਧਾਰਨ ਕਰਨ ਨਾਲ ਜੀਵਨ ਸਫਲ ਹੁੰਦਾ ਹੈ। ਸਤਿਗੁਰ ਸਾਹਿਬ ਪਾਇਆ ਵਡਦਾਨਾ, ਮਹਾਰਾਜ ਤੁਹਾਡੇ ਦਰ ਤੇ ਆਉਣ ਨਾਲ ਮੈਨੂੰ ਇੱਕ ਚੰਗੀ ਅਕਲ ਮਿਲੀ, ਮੈਂ ਤੁਹਾਡੇ ਵਾਲੇ ਗੁਣ ਹੁਣ ਅਪਣਾਉਣ ਲੱਗ ਗਿਆ, ਮੈਂ ਤੁਹਾਡੇ ਵਾਲੇ ਚੰਗੇ ਗੁਣ ਹਿਰਦੇ 'ਚ ਵਸਾਉਣ ਲੱਗਿਆ, ਸਾਂਝ ਕਰਨ ਲੱਗਿਆ ਤੁਹਾਡੇ ਨਾਲ ਵੀ ਕਿਸੇ ਦਾ ਮਾੜਾ ਨਹੀਂ ਕਰਨਾ, ਕਿਸੇ ਦਾ ਬੁਰਾ ਨਹੀਂ ਸੋਚਣਾ, ਕਿਸੇ ਦਾ ਹੱਕ ਨਹੀਂ ਖਾਣਾ, ਮੈਂ ਝੂਠ ਨਹੀਂ ਬੋਲਣਾ, ਛੋਟਿਆਂ ਨੂੰ ਪਿਆਰ ਨਾਲ ਰੱਖਣਾ, ਬੜਿਆਂ ਨੂੰ ਸਤਿਕਾਰ ਦੇਣਾ। ਮਹਾਰਾਜ ਇਹ ਦਇਆ ਤੇਰੇ ਦਰ ਤੋਂ ਮਿਲੀ ਮੈਨੂੰ ਆ ਕੇ। ਹੌਲੀ ਹੌਲੀ ਮੇਰਾ ਪ੍ਰੇਮ ਹੁਣ ਸਤਿਗੁਰ ਨਾਲ ਵਧਣ ਲੱਗਿਆ। ਜਿਨ ਕਉ ਕਿਰਪਾ ਕਰੀ ਜਗ ਜੀਵਨਾ, ਹਰ ਉਰ ਧਾਰਿਓ ਮਨ ਮਾਝਾ। ਕਹਿੰਦੇ ਜਿਨ੍ਹਾਂ ਦੇ ਉੱਤੇ ਸੰਸਾਰ ਦੇ ਉੱਪਰ ਪ੍ਰਮਾਤਮਾ ਨੇ ਕਿਰਪਾ ਕਰ ਦਿੱਤੀ ਹੈ, ਜਿਹੜੇ ਗੁਰਮੁਖ ਪਿਆਰਿਆਂ ਨੂੰ ਅੰਮ੍ਰਿਤ ਵੇਲਾ ਸੰਭਾਲਣ ਦਾ ਪਤਾ ਲੱਗ ਗਿਆ, ਇਹ Waheguru ਨੇ ਕਿਰਪਾ ਕੀਤੀ ਹੈ, ਉਹਨਾਂ ਨੇ Waheguru ਨਾਮ ਨੂੰ ਮਨ ਵਿੱਚ ਮੰਨਣ ਦੀ ਇੱਛਾ ਬਣਾ ਲਈ ਹੈ ਵੀ Waheguru ਤੇਰੇ ਦਰ ਤੋਂ ਬਿਨਾਂ ਹੁਣ ਮੈਂ ਕਿਤੇ ਨਹੀਂ ਜਾਣਾ। ਅਸੀਂ ਇਹ ਗੱਲ ਨੂੰ ਧਾਰਨ ਕਰ ਲਿਆ, ਮਾਝੇ ਦਾ ਮਤਲਬ ਧਾਰ ਲਿਆ ਮਨ ਵਿੱਚ ਵੀ ਹੁਣ ਤੇਰਾ ਦਰ ਨਹੀਂ ਛੱਡਣਾ ਅਸੀਂ। ਸਗਲ ਦਵਾਰ ਕੋ ਛਾਡ ਕੇ ਗਇਓ ਤੁਹਾਰੋ ਦਵਾਰ, ਵਾਹੇ ਗਏ ਕੀ ਲਾਜ ਅਸ। ਮਹਾਰਾਜ ਹੁਣ ਆਇਆਂ ਦੀ ਕਲਗੀਧਰ ਦਸ਼ਮੇਸ਼ ਪਿਤਾ ਸਾਡੀ ਬਾਂਹ ਫੜ ਲਓ, ਹੁਣ ਸਾਨੂੰ ਹੋਰ ਦਰ ਤੇ ਭਟਕਣ ਵਾਸਤੇ ਨਾ ਭੇਜੋ। ਮੈਂ ਦੁਨੀਆ ਤੇ ਬੜਾ ਕੁਝ ਵੇਖਿਆ, ਪਰ ਸਤਿਗੁਰ ਮਹਾਰਾਜ ਜਿਹੜਾ ਸੁੱਖ ਆਰਾਮ ਸਬਰ ਤੇਰੇ ਘਰ ਦੇ ਵਿੱਚੋਂ ਮੈਨੂੰ ਮਿਲਦਾ, ਇਹ ਦੁਨੀਆ ਤੇ ਕਿਤੇ ਨਹੀਂ ਮਿਲਦਾ। ਧਰਮ ਰਾਏ ਦਰ ਕਾਗਦ ਫਾੜੇ, ਜਨ ਨਾਨਕ ਲੇਖਾ ਸਮਝਾ। ਹੁਣ ਅੰਤ ਸਮਾਂ ਆਇਆ ਜਦੋਂ ਸਤਿਗੁਰ ਕਹਿੰਦੇ ਸੰਸਾਰ ਦੇ ਉੱਪਰੋਂ ਦੁਨੀਆ ਦੇ ਰੰਗ ਤਮਾਸ਼ੇ ਕਰਦਾ ਹੋਇਆ ਜੀਵ ਜ਼ਿੰਦਗੀ ਨੂੰ ਮੁਕਤ ਹੋ ਕੇ ਸੰਸਾਰ ਤੋਂ ਚਲੇ ਜਾਂਦਾ। ਕਹਿੰਦੇ ਜਦੋਂ ਧਰਮਰਾਜ ਦੀ ਕਚਹਿਰੀ 'ਚ ਗਿਆ, ਹੁਣ ਦੋ ਆਤਮਾ ਇਕੱਠੀਆਂ ਹੋਈਆਂ, ਇੱਕ ਸਾਕਤ ਪੁਰਸ਼ ਚਲੇ ਗਿਆ ਜਿਨ੍ਹਾਂ ਨੂੰ ਸੋਝੀ ਆਈ, ਅਕਲ ਆ ਗਈ ਸੀ, ਰੱਬ ਦੇ ਲੜ ਲੱਗੇ, ਇੱਕ ਉਹ ਉਹ ਰੂਹ ਚਲੇ ਗਈ। ਹੁਣ ਕਹਿੰਦੇ ਦੋਏ ਰੂਹਾਂ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਜਦੋਂ ਧਰਮਰਾਜ ਦੀ ਕਚਹਿਰੀ 'ਚ ਪੇਸ਼ ਹੋਈਆਂ, ਲੇਖਾ ਜੋਖਾ ਹੋਣ ਲੱਗਿਆ। ਧਰਮ ਰਾਏ ਦਰ ਜਦੋਂ ਵਹੀ ਖਾਤਾ ਖੋਲ੍ਹਿਆ, ਭਾਈ ਵੀ ਇੰਨੇ ਸੰਸਾਰ ਤੂੰ ਸੰਸਾਰ ਦੇ ਉੱਪਰ ਇੰਨੇ ਸਾਲ ਲੈ ਕੇ ਆਇਆ, ਤੈਨੂੰ ਇੱਕ ਵਸਤੂ ਇਕੱਠੀ ਕਰਨ ਨੂੰ, ਖਜ਼ਾਨਾ ਇਕੱਠਾ ਕਰਨ ਨੂੰ ਭੇਜਿਆ ਸੀ, ਕੀ ਖੱਟ ਕੇ ਲਿਆਇਆ ਬਾਜ਼ਾਰ ਦੇ ਵਿੱਚੋਂ? ਤੈਨੂੰ ਭੇਜਿਆ ਵੀ ਸੌਦਾ ਲੈ ਕੇ ਆਉਣਾ, ਸੱਚ ਦੀ ਕਮਾਈ ਕਰਕੇ ਲੈ ਕੇ ਆਉਣੀ ਹੈ। ਕਹਿੰਦੇ ਪਹਿਲਾਂ ਉਹ ਰੂਹ ਵੇਖਣੀ ਕੀਤੀ ਜਿਹਨੇ ਸਾਰੀ ਜ਼ਿੰਦਗੀ ਆਪਦੀ ਮਨ ਦੇ ਮਨੋਰੰਜਨ ਕਰਨੇ ਕੀਤੇ। ਕਹਿੰਦੇ ਉਹਨੂੰ ਕਹਿੰਦੇ ਇਹਨੇ ਤਾਂ ਸਾਰੀ ਜ਼ਿੰਦਗੀ ਕਦੇ ਰੱਬ ਦਾ ਭਲਾ ਹੀ ਨਹੀਂ ਕੀਤਾ, ਕਿਸੇ ਗਰੀਬ ਦੀ ਇਹਨੇ ਮਦਦ ਨਹੀਂ ਕੀਤੀ, ਕਦੇ ਰੱਬ ਦਾ ਨਾਮ ਨਹੀਂ ਜਪਿਆ, ਹੱਥਾਂ ਨਾਲ ਕਦੇ ਇਹਨੇ ਸੇਵਾ ਨਹੀਂ ਕੀਤੀ, ਇਹ ਪੈਰ ਚੱਲ ਕੇ ਕਦੇ ਗੁਰੂ ਦੀ ਸੰਗਤ ਵਿੱਚ ਨਹੀਂ ਗਏ। ਕਹਿੰਦੇ ਇਹਨੂੰ ਨਰਕਾਂ 'ਚ ਸਿੱਟ ਦਿਓ। ਇਹ ਚੁਰਾਸੀ ਦੇ ਚੱਕਰ ਵਿੱਚ ਪੈ ਗਿਆ ਭਾਈ। ਹੁਣ ਇਹਨੂੰ ਜਿਹੜੀ ਗਰਭ 'ਚੋਂ ਨਿਕਲਿਆ ਸੀ ਨਰਕ ਦੇ ਵਿੱਚੋਂ, ਇਹਨੂੰ ਉਹੀ ਚੁਰਾਸੀ ਦੇ ਚੱਕਰ 'ਚ ਫਿਰ ਪਾ ਦਿੱਤਾ ਜਾਵੇ। ਹੁਣ ਦੂਸਰੀ ਰੂਹ ਦੀ ਵਾਰੀ ਆਈ ਹੈ, ਜਿਹਨੂੰ ਕੁਝ ਅਕਲ ਆਈ, ਹੌਲੀ ਹੌਲੀ ਰੰਗ ਲਾਗਤ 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 ਹੈ। ਹੁਣ ਆਪਣਾ ਵੀ ਮਨ ਏਦਾਂ ਹੀ ਹੈ ਨਾ, ਹੌਲੀ ਹੌਲੀ ਸੁਣਦੇ ਆ ਰੋਜ਼, ਦੋ ਸਾਲ ਹੋਣੇ ਵਾਲੇ ਪ੍ਰਚਾਰ ਚੱਲਦੇ ਨੂੰ ਆਪਣੇ ਤਕਰੀਬਨ ਹੌਲੀ ਹੌਲੀ ਮਨ ਬਣਦਾ, ਰੋਜ਼ ਰੋਜ਼ ਬੱਚੇ ਆਉਂਦੇ ਨੇ, ਫਿਰ ਉਹਨਾਂ ਦੇ ਪੇਰੈਂਟ ਆਉਣ ਲੱਗ ਗਏ, ਰੋਜ਼ ਸੰਗਤ ਦਾ ਪ੍ਰਭਾਵ, ਮਨ ਨੂੰ ਖਿੱਚ ਬਣਦੀ ਆ ਨਾ ਵੀ ਕੀ ਆਇਆ ਸੰਸਾਰ ਦੇ ਉੱਪਰ, ਕੀ ਪਤਾ ਕਦੋਂ ਤੁਰ ਜਾਣਾ। ਜਿਹੜਾ ਅੰਮ੍ਰਿਤ ਵੇਲਾ ਅੱਧਾ ਘੰਟਾ ਨਹੀਂ ਸੁੱਤੇ ਤਾਂ ਵੀ ਕੋਈ ਗੱਲ ਨਹੀਂ ਹੈ। ਸਤਿਗੁਰ ਕਹਿੰਦੇ ਭਾਈ ਜਦੋਂ ਫਿਰ ਲੇਖਾ ਜੋਖਾ ਹੋਣ ਲੱਗਿਆ, ਧਰਮਰਾਜ ਨੇ ਕਹਿੰਦੇ ਵਹੀ ਖਾਤਾ ਹੀ ਪਾੜ ਦਿੱਤਾ। ਧਰਮ ਰਾਏ ਦਰ ਕਾਗਦ ਫਾਰੇ, ਕਹਿੰਦੇ ਕੀ ਵੇਖਿਆ, ਇਹਨੇ ਸਾਰੀ ਜ਼ਿੰਦਗੀ ਦੇ ਵਿੱਚ ਅੰਤ ਸਮੇਂ ਵੀ ਆ ਕੇ ਉਸ ਮਾਲਕ ਦਾ ਇੰਨਾ ਨਾਮ ਜਪਿਆ ਕਿ ਇਹਦੀ ਆਤਮਾ ਦੇ ਪਿੱਛੇ ਪ੍ਰਮਾਤਮਾ ਖੜਾ ਹੈ, ਇਹਦਾ ਵਕੀਲ ਹੈ ਜਿਹੜਾ ਸੱਚਾ ਹੈ, ਵਕੀਲ ਹੈ ਬਾਜਾਂ ਵਾਲਾ ਬਾਦਸ਼ਾਹ। ਕਹਿੰਦੇ ਭਾਈ ਤੇਰਾ ਤਾਂ ਲੇਖਾ ਜੋਖਾ, ਤੇਰੀ ਗਵਾਹੀ, ਤੇਰੀ ਵਕਾਲਤ ਕਰਨ ਵਾਲਾ ਅਕਾਲ ਪੁਰਖ ਆਪ ਖੜਾ, ਤੇਰਾ ਤਾਂ ਅਸੀਂ ਲੇਖਾ ਜੋਖਾ ਹੀ ਪਾੜਤਾ, ਤੇਰਾ ਜੀਵਨ ਸਫਲ ਹੋ ਗਿਆ, ਤੂੰ ਜੰਮਣ ਮਰਨ ਚੋਂ ਮੁਕਤ ਹੋ ਗਿਆ। ਧਰਮਰਾਜ ਨੇ ਵਹੀ ਖਾਤਾ ਬੰਦ ਕਰ ਦਿੱਤਾ। ਕਹਿੰਦਾ ਜਿਹਦਾ ਹੁਣ ਵਕੀਲ ਐਡਾ ਭਾਰੀ ਹੈ, ਜਿਹਦਾ ਜੱਜ ਉਹਦੀ ਵਕਾਲਤ ਕਰਨ ਲੱਗ ਗਿਆ, ਕਹਿੰਦੇ ਫਿਰ ਉੱਥੇ ਵਕੀਲਾਂ ਦੀ ਲੋੜ ਨਹੀਂ ਪੈਣੀ। ਧਰਮ ਰਾਏ ਦਰ ਕਾਗਦ ਫਾਰੇ, ਜਨ ਨਾਨਕ ਲੇਖਾ ਸਮਝਾ। ਲੇਖਾ ਵੇਖਿਆ ਵੀ ਜਵਨ ਜੀਵਨ ਦੇ ਵਿੱਚ ਬੜੀ ਕਮਾਈ ਕੀਤੀ ਹੈ, ਅੰਮ੍ਰਿਤ ਵੇਲਾ ਸੰਭਾਲਦਾ, ਗਰੀਬ ਦੀ ਮਦਦ ਕਰਦਾ ਸੀ, ਸਿਮਰਨ ਕਰਦਾ ਸੀ, ਬੜੀ ਸੇਵਾ ਕਰਦਾ ਰਿਹਾ। ਕਹਿੰਦੇ ਭਾਈ ਤੇਰੀ ਚੁਰਾਸੀ ਮੁਕਤ ਹੋ ਗਈ ਹੈ, ਤੇਰਾ ਸੰਸਾਰ ਤੇ ਆਉਣਾ ਜਾਣ ਦਾ ਚੱਕਰ ਖਤਮ ਕਰ ਦਿੱਤਾ ਸਤਿਗੁਰਾਂ ਨੇ, ਤੇਰੀ ਬਾਂਹ ਫੜ ਕੇ ਰੱਖੀ, ਤੇਰੇ ਦੇ ਸਿਰ ਦੇ ਉੱਤੇ ਕਿਰਪਾ ਭਰਿਆ ਹੱਥ ਰੱਖਿਆ। ਤਾਂ ਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਭਾਈ ਜੋ ਵੀ ਜੀਵ ਇਸ ਸੰਸਾਰ ਦੇ ਉੱਪਰ ਆਇਆ ਉਹਨੂੰ ਆਪਣਾ ਲੇਖਾ ਜੋਖਾ ਅਲੱਗ-ਅਲੱਗ ਦੇਣਾ ਪੈਣਾ। ਧੀਆਂ ਨੇ ਵੱਖਰਾ, ਪੁੱਤਰਾਂ ਨੇ ਵੱਖਰਾ, ਪਿਤਾ ਨੇ ਵੱਖਰਾ, ਮਾਂ ਨੇ ਵੱਖਰਾ। ਪਰ ਗੁਰੂ ਰਾਮਦਾਸ ਮਹਾਰਾਜ ਨੇ ਹੁਕਮ ਕਰ ਦਿੱਤਾ, ਕਹਿੰਦੇ ਜਿਹੜੀ ਭੈਣ, ਜਿਹੜਾ ਜੀਵ ਸੰਸਾਰ ਦੇ ਉੱਪਰ ਆ ਕੇ Waheguru ਦਾ ਦਸਵੰਧ ਨਹੀਂ ਦਿੰਦਾ ਨਾ, ਕਹਿੰਦੇ ਮਹਾਰਾਜ ਕਹਿੰਦੇ ਫਿਰ ਉਹ ਔਰਤ ਰੂਪ ਵਿੱਚ ਹੈ ਤਾਂ ਉਹਨੂੰ ਕੋਈ ਪੁੱਤਰ ਦਾ ਸੁੱਖ ਨਾ ਮਿਲੇ, ਜੇ ਇਨਸਾਨ ਹੈ ਉਹਨੂੰ ਸੰਤਾਨ ਦਾ ਸੁੱਖ ਨਾ ਮਿਲੇ, ਬੰਦਾ ਹੈ। ਕਹਿੰਦੇ ਉਹਨਾਂ ਨੂੰ ਇਹ ਵਿਯੋਗ ਦਾ ਜਿਹੜਾ ਵਿਛੋੜਾ ਦੁੱਖ ਹੈ ਨਾ, ਉਹਨਾਂ ਨੂੰ ਪਤਾ ਲੱਗ ਜਾਵੇ ਵੀ ਇਹ ਕਿਉਂ ਹੋਇਆ। ਫਿਰ ਉਹਨਾਂ ਦਾ ਅਗਲਾ ਜਨਮ ਮਹਾਰਾਜ ਕਹਿੰਦੇ ਭਾਈ ਸੰਤਾਨ ਦੇ ਦੁੱਖ ਦੇ ਵਿੱਚ ਦੂਸਰਿਆਂ ਦੇ ਘਰ ਦੀਵੇ ਬਲਦੇ ਦੇਖ ਕੇ ਆਪਣੇ ਤਰਫ ਹਨੇਰਾ ਦੇਖਦਾ, ਕਹੇ ਫਿਰ ਮਨ ਕਹਿੰਦਾ ਬਈ ਪਤਾ ਨਹੀਂ ਸਾਡੇ ਕੋਲੋਂ ਕੀ ਮਾੜਾ ਹੋਇਆ ਵਾ, ਰੱਬ ਤਾਂ ਸਾਡੇ ਨਾਲ ਰੁੱਸਿਆ ਫਿਰਦਾ। ਪਰ ਇਹ ਸਾਰੀ ਖੇਡ ਸਤਿਗੁਰ ਕਹਿੰਦੇ ਭਾਈ ਕਰਮਾਂ ਦੀ ਹੈ। ਪਿਛਲੇ ਜਨਮ ਦਾ ਬੀਜਿਆ ਹੋਇਆ ਕਰਮ ਧਰਮ ਹੁਣ ਇਸ ਜਨਮ 'ਚ ਆਪਾਂ ਮਨੁੱਖ ਬਣ ਗਏ, ਇਨਸਾਨ ਬਣ ਗਏ। ਕਿਸੇ ਨੂੰ ਨਹੀਂ ਪਤਾ ਮਹਾਰਾਜ ਕਹਿੰਦੇ ਪਿਛਲੇ ਜਨਮ 'ਚ ਕੌਣ ਕਿਹਦਾ ਕੀ ਲੱਗਦਾ ਸੀ, ਕੌਣ ਮਾਤਾ ਸੀ, ਕੌਣ ਪਿਤਾ ਸੀ, ਕੌਣ ਧੀ, ਕੌਣ ਪੁੱਤਰ ਸੀ। ਇਸ ਜਨਮ 'ਚ ਕੋਈ ਖੂਨ ਦਾ ਰਿਸ਼ਤਾ ਬਣਾ ਕੇ ਸਾਨੂੰ ਪਰਿਵਾਰ ਤੌਰ ਤੇ ਇਕੱਠਾ ਕਰ ਦਿੱਤਾ। ਹੁਣ ਇਸ ਤੋਂ ਅੱਗੇ ਪਤਾ ਨਹੀਂ ਕਿਹਨੇ ਕਿਹਦਾ ਕੀ ਬਣਨਾ, ਕੋਈ ਨਹੀਂ ਪਤਾ ਕੌਣ ਕਿਹਦਾ ਗੁਰੂ ਬਣਨਾ, ਕਿਹਨੇ ਕਿਹਦਾ ਚੇਲਾ, ਕਿਹਨੇ ਕਿਹਦੀ ਨੂੰਹ, ਕਿਹਦਾ ਧੀ, ਕਿਹਦਾ ਪਤੀ, ਕੋਈ ਪਤਾ ਨਹੀਂ ਹੈ। ਪਰ ਕਹਿੰਦੇ ਇਸ ਜਨਮ 'ਚ ਸੰਬੰਧ ਬਣਿਆ ਖੂਨ ਦੇ ਰਿਸ਼ਤੇ ਨਾਲ ਇੱਕ ਪਰਿਵਾਰ ਕੁਟੰਬ ਇਕੱਠਾ ਕਰ ਦਿੱਤਾ। ਇਹ ਪਰਿਵਾਰ ਦੇ ਕੁਟੰਬ ਦੇ ਵਿੱਚੋਂ ਨਿਕਲ ਕੇ ਸਤਿਗੁਰ ਕਹਿੰਦੇ ਭਾਈ ਤੂੰ ਅੰਮ੍ਰਿਤ ਬਾਣੀ ਨਾਲ ਜੁੜ, ਪਰਿਵਾਰ ਦੀ ਵੀ ਰੱਖਿਆ ਕਰ। ਇਹ ਨਾ ਹੋਵੇ ਪਰਿਵਾਰ ਵੀ ਰੁਲਦਾ ਫਿਰੇ, ਤੂੰ ਸਾਰਾ ਦਿਨ ਕਹੇ ਵੀ ਮੈਂ ਤੀਰਥਾਂ ਤੇ ਤੁਰਿਆ ਫਿਰਾਂ। ਕਹਿੰਦੇ ਕਿਤੇ ਜਾਣ ਦੀ ਲੋੜ ਨਹੀਂ, ਘਰ ਵਿੱਚ ਬੈਠ ਕੇ ਅੰਮ੍ਰਿਤ ਵੇਲੇ ਨੂੰ ਸੰਭਾਲ ਲੈ। ਬੁਰਿਆਈਆਂ, ਰੋਜ਼ ਸ਼ਲੋਕ ਪੜ੍ਹਦੇ ਆ ਨਾ, ਚੰਗਿਆਈਆਂ ਬੁਰਿਆਈਆਂ, ਬੁਰੀਆਂ ਆਦਤਾਂ ਨੂੰ ਛੱਡ ਦੇ। ਇਕੱਠੀਆਂ ਨਹੀਂ ਛੱਡ ਸਕਦਾ, ਰੋਜ਼ ਇੱਕ ਇੱਕ ਕਰਕੇ ਥੋੜ੍ਹੀ ਥੋੜ੍ਹੀ ਕਰਕੇ ਛੱਡ ਲੈ। ਇਹ ਨਾਲ ਤੇਰੇ ਕਰਮਾਂ ਦੀਆਂ ਲੇਖਾਂ ਨੇ ਤੇਰੇ ਨਾਲ ਜਾਣਾ, ਹੋਰ ਸੰਸਾਰ ਤੋਂ ਤੇਰੇ ਨਾਲ ਭਾਈ ਅੰਤ ਸਮੇਂ ਕੁਛ ਨਹੀਂ ਜਾਣਾ। ਤੂੰ ਚੰਗਾ ਕੀ ਕੀਤਾ, ਤੂੰ ਮਾੜਾ ਕੀ ਕੀਤਾ, ਉਹਨੇ ਤੇਰੀ ਗਵਾਹੀ ਭਰਨੀ ਹੈ। ਆਓ ਸਤਿਗੁਰ ਪਾਤਸ਼ਾਹ ਜੀ ਦੀ ਕਿਰਪਾ ਹੋਈ ਹੈ ਬੜੇ।